ਅਗਲੇ ਥਣਾਂ ਪਿਛਲੇ ਦੀ ਬਿਲਕੁਲ ਇੱਕ ਬਰਾਬਰ ਆ।
ਓਕੇ ਜੀ ਓਕੇ, ਠੰਡੀ ਸੀਲ ਪੂਰੀ ਆਪਾਂ ਹੁਣੇ ਵਿਖਾਣੇ ਆ ਤੇ।
ਲਓ ਜੀ, ਅਗਲੇ ਪਿਛਲੇ ਥਣਾਂ ਦੀ ਬਰਾਬਰ ਆ। ਆਹ ਦੇਖੋ, ਠੀਕ ਆ ਬਈ। ਅਡਰ ਕੁਆਲਿਟੀ ਦੇਖੋ, ਬਹੁਤ ਖੂਬਸੂਰਤ ਆ। ਵੈਸੇ ਹੁਣ ਚੁਬਾਈ ਦਾ ਸਮਾਂ ਹੋਇਆ ਪਿਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ 17 ਅਗਸਤ, ਸਮਾਂ ਕੋਈ ਸ਼ਾਮ ਦੇ 5 ਵਜੇ ਇਹ ਵੀਡੀਓ ਬਣਾ ਰਹੇ ਆ ਆਪਾਂ। ਦੋ ਵਹਿੜਾਂ ਗੱਭਣ, ਇੱਕ ਸੂਈ ਆ, ਪ੍ਰੋਪਰ ਕਰਦੇ ਆ ਗੱਲਬਾਤ। ਸਰਹਾਲੀ ਤੋਂ ਸਿਰਫ 3 ਕਿਲੋਮੀਟਰ ਦੀ ਦੂਰੀ, ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਇੱਥੋਂ 4 ਕਿਲੋਮੀਟਰ ਦੀ ਆ। ਦਰਗਾਹਪੁਰ, ਠੱਠੀਆਂ, ਮਹੰਤਾ ਤੇ ਸਰਹਾਲੀ ਮੰਡ ਇਹ ਪਿੰਡ ਲਾਗੇ ਲਾਗੇ ਆ, ਜੱਲੇਵਾਲ ਪਿੰਡ ਥੋੜੀ ਦੂਰੀ ਤੇ ਆ। ਸਰਮੁੱਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਸਰਮੁੱਖ, ਹੋਰ ਕਾਇਮ ਸਿਹਤ?
ਬੜੀ ਕਿਰਪਾ ਹੈ ਬਾਬਾ ਦੀਪ ਸਿੰਘ ਚੜ੍ਹਦੀ ਕਲਾ ਜੀ।
ਸ਼ੁਕਰ ਏ ਮਾਲਕ ਭਰਾ ਦੇ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਸਰਮੁੱਖ, ਤਿੰਨ ਵਹਿੜਾਂ ਆਪਾਂ ਉਦੋਂ ਵੀ ਪਾਈਆਂ ਸੀ, ਉਸ ਤੋਂ ਬਾਅਦ ਮਾਲ ਤਕਰੀਬਨ ਚਲੋ ਦੋ ਇੱਕ ਦੋ ਨਗ ਆਉਂਦੇ ਗਏ ਤੇ ਵਿਕਦੇ ਰਹੇ। ਥੋੜਾ ਲਾਗਿਓਂ ਵਿਖਾ ਦਈਏ, ਇਧਰਲੇ ਪਾਸੇ ਇੱਕ ਵਾਰੀ ਮਾਰ ਦਿਓ ਕੈਮਰਾ ਤਸੱਲੀ ਦੇ ਨਾਲ। ਇੱਕ ਕਿਸਾਨ ਵੀਰੋ ਤਿਲ ਵੈੜ ਦਿਖਾਵਾਂਗੇ ਮਗਰਲੇ ਥਣ ਦੀ, ਇੱਕ ਬਹਿਣੀ ਬਾਈ ਵਾਲਾ ਮਗਰਲੇ ਥਣ ਦੀ ਤਿਲ ਆ, ਵੱਡੀ ਵੈੜ ਆ, ਗੱਬਣ ਆ, ਤਿਆਰੀ ਉੱਤੇ ਆ। ਇੱਕ ਇਧਰ ਦਰਮਿਆਨੀ ਹਾਈਟ ਦੇ ਵਿੱਚ ਸਿੰਗਾਂ ਦੀ ਵੈੜ ਆ, ਆਂਦੀ ਕੁਛ ਨਹੀਂ, ਨੀਰੀ ਬਰਫੀ ਆ। ਬਰਫ ਤੋਂ ਭਾਵ ਵੀ ਸੀਲ ਸਾਊ ਇਸ ਹੱਦ ਕਦਰ ਤੱਕ ਆ। ਕਿਸੇ ਮੇਰੀ ਭੈਣ ਨੇ, ਕਿਸੇ ਭਰਾ ਨੇ, ਬੱਚਾ ਬਜ਼ੁਰਗ ਬੈਠ ਕੇ ਥੱਲੇ ਚੋ ਕੇ ਬਾਲਟੀ ਟਿਕਾ ਕੇ ਉੱਠ ਸਕਦਾ, ਵੰਗਾ ਰੱਸੀ ਪਾਉਣੀ ਪਾ ਲਿਓ, ਆਂਦੀ ਕੁਛ ਨਹੀਂ। ਇੱਕ ਸੂਈ ਸਵਾਈ ਦਿਖਾ ਦਾਂਗੇ, ਮਗਰ ਵੱਛੀ ਆ, ਡੱਬੀ ਵੈੜ ਆ, ਕ੍ਰਾਸ ਬਰੀਡ ਦੇ ਵਿੱਚ ਆ। ਇਧਰੋਂ ਜਸ਼ਨ ਮਾਰਾ ਦਿਖਾ ਦੇ ਪੁੱਤ ਇੱਕ ਵਾਰੀ ਸਟਾਰਟਿੰਗ ਤੋਂ, ਠੀਕ ਆ ਜੀ। ਇਹਦੇ ਮਗਰ ਵੱਛੀ ਫੀਮੇਲ ਕਾਫ, ਧੀਰੇ ਠੰਡੇ ਪਸ਼ੂ ਆ। ਤੇ ਮੁੱਲ ਮੇਰਾ ਭਰਾ ਜਦੋਂ ਤੋਂ ਤੁਸੀਂ ਬਿਲਕੁਲ ਐਂਡ ਤੱਕ ਵੀਡੀਓ ਦੇਖ ਲਿਆ ਜੇ, ਐਂਡ ਤੱਕ ਵੀਡੀਓ ਦੇਖਿਓ ਜੇ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਇੱਕ ਰੇਟ ਬਾਰੇ ਜਾਣਕਾਰੀ ਮਿਲ ਜੂਗੀ। ਛੋਟੇ ਛੋਟੇ ਮੁੱਲ ਹੋਣਗੇ ਤੇ ਬਾਕੀ ਮਾਲ ਇਸੇ ਤਰ੍ਹਾਂ ਦਾ ਛੋਟੇ ਛੋਟੇ ਰੇਟਾਂ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਪੁੱਛ ਗਿੱਛ ਆਪਣੀ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ। ਆਓ ਕਰਦੇ ਆ ਪੂਰੀ ਗੱਲਬਾਤ। ਸਰਮੁੱਖ, ਸ਼ੁਰੂਆਤ ਬੇਸ਼ੱਕ ਉਧਰ ਸੂਈ ਸਵਾਈ ਤੋਂ ਕਰ ਲਈਏ, ਇਧਰੋਂ ਜਿਸ ਮਾਰਦੇ ਕੈਮਰਾ ਲਾ ਕੇ, ਠੀਕ ਆ ਜੀ।
ਇਹ ਸੂਈ ਤੋਂ ਕਰ ਲਈਏ ਸੰਧੂ ਸਾਹਿਬ।
ਇਹ ਵੱਛੀ ਆ ਮਗਰ ਫੀਮੇਲ ਕਾਫ ਆ।
ਇਹ ਸੰਧੂ ਸਾਹਿਬ ਵੱਛੀ ਹੈ ਜੀ, ਇਹ 10 ਤੋਂ 15 ਦਿਨ ਦੀ ਸੂਈ ਹੈ ਜੀ, ਬਾਕੀ ਭੈਣ ਭਰਾ ਆਪਣਾ ਅੰਦਾਜ਼ਾ ਲਾ ਲੈਣਾ।
ਅੱਜ ਕਿੰਨੇ ਦਿਨਾਂ ਦਾ ਬੱਚਾ? 10-15 ਦਿਨਾਂ ਦਾ ਹਨਾ।
ਹਾਂਜੀ ਹਾਂਜੀ, ਮਗਰ ਵੱਛੀ ਆ।
ਲਓ ਜੀ, ਕੂਲਾ ਬੱਚਾ ਬਿਲਕੁਲ ਲੂਈ ਕੂਲੀ ਆ, ਠੀਕ ਆ ਜੀ, ਕੂਲਾ ਬੱਚਾ ਤੇ 10 ਤੋਂ 15 ਕੁ ਦਿਨਾਂ ਦਾ ਬੱਚਾ, ਮਗਰ ਵੱਛੀ ਆ।
ਹਾਂਜੀ, ਕੂਲਾ ਹੈ ਬਿਲਕੁਲ ਜੀ।
ਤੇ ਜੇਕਰ ਸਰਮੁੱਖ ਗੱਲ ਕਰੀਏ ਇਸ ਵੈੜ ਦੀ, ਕ੍ਰੋਸ ਬਰੀਡ ਆ, ਸੂਆ ਕਿੰਨਵਾਂ ਹੋ ਗਈ ਹੈ?
ਸੰਧੂ ਸਾਹਿਬ ਘਰ ਦਾ ਸੰਪਰਦਾ ਦੂਸਰਾ ਹੀ, ਪਰ ਆਪਾਂ ਤੀਸਰਾ ਮੰਨ ਕੇ ਲਈ, ਬਾਕੀ ਭੈਣ ਭਰਾ ਦੀ ਸਮਝ ਲਾਉਣ, ਚੌਥਾ ਮੰਨ ਲਏ ਕੋਈ ਦਸਵਾਂ ਮੰਨ ਲਏ, ਉਹ ਭੈਣ ਭਰਾ ਸਮਝਿਆ।
ਹਾਂਜੀ। ਹੂੰ ਹੂੰ
ਆਪਾਂ ਜਿਹੜੀ ਆਪਣੀ ਸਮਝ ਲਾਈ ਆ ਉਹ ਆਪਾਂ ਤੀਸਰਾ ਸੂਆ ਮੰਨ ਕੇ ਲਾਈ ਆ।
ਤੀਜਾ ਸੂਆ ਮੰਨ ਕੇ ਲਈ ਆ।
ਹਾਂਜੀ
ਲਓ ਵੀ ਤੀਜਾ ਸੂਆ ਮੰਨ ਕੇ ਖਰੀਦੀ ਆ। ਅੱਗੋਂ ਵੀਰ ਕੋਈ ਆਪਣੀ ਸਮਝ ਵੇਖ ਲੈ। ਦੁੱਧ ਕਿੰਨਾ ਇਹਦੇ ਥੱਲੇ?
ਸੰਧੂ ਸਾਹਿਬ ਦੁੱਧ ਜਿਹੜਾ ਪੱਕਾ ਉਹ 9 ਲੀਟਰ ਆ, 8 ਲੀਟਰ ਦੀ ਗਾਰੰਟੀ ਹੈ ਜੀ।
9 ਲੀਟਰ।
8 ਲੀਟਰ ਆਪਣਾ ਭੈਣ ਭਰਾ ਜਿਹਨੇ ਸੌਦਾ ਕਰਨਾ 8 ਲੀਟਰ ਮੰਨ ਕੇ ਸੌਦਾ ਕਰੇ ਆਪਣੇ ਨਾਲ।
ਐ ਅਗਲੇ ਥਣਾਂ ਪਿਛਲੇ ਦੀ ਬਿਲਕੁਲ ਇੱਕ ਬਰਾਬਰ ਆ।
ਓਕੇ ਜੀ ਓਕੇ, ਠੰਡੀ ਸੀਲ ਪੂਰੀ ਆਪਾਂ ਹੁਣੇ ਵਿਖਾਣੇ ਆ ਤੇ।
ਲਓ ਜੀ, ਅਗਲੇ ਪਿਛਲੇ ਥਣਾਂ ਦੀ ਬਰਾਬਰ ਆ। ਪੂਰੀ ਤਸੱਲੀ ਨਾਲ ਇੱਧਰ ਤੋਰ ਕੇ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ, ਵਧੇਰੇ ਸਮਝ ਆ ਜੂਗੀ ਗੱਲਬਾਤ। ਤੇ ਮੁੱਲ ਵੀ ਮੇਰਾ ਭਰਾ ਵੇਖੀ ਜਾਇਓ ਜੇ, ਮੁੱਲ ਵਾਲੇ ਪਾਸਿਓਂ ਕੋਈ ਢਿੱਲ ਹੀ ਨਹੀਂ ਛੱਡੀ ਅੱਜ। ਆਹ ਦੇਖੋ, ਆਹ ਵੇਖੋ ਮੇਰਾ ਭਰਾ, ਠੀਕ ਹੈ ਜੀ।
ਮੁੱਲ ਤੇ ਆਪਾਂ ਉੜਦੀਆਂ ਵਾਲੇ ਕਰ ਦਿੰਦੇ ਆ ਇਹਦੇ।
ਅੱਛਾ, ਆਹ ਦੇਖੋ, ਕਰੋ ਚੈੱਕ, ਅਡਰ ਕੁਆਲਿਟੀ ਦੇਖੋ, ਬਹੁਤ ਖੂਬਸੂਰਤ ਆ। ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਪਿਆ, 9 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਉਸ ਹਿਸਾਬ ਨਾਲ ਜਿਹੜੀ ਤੁਹਾਨੂੰ ਹੁਣ ਬਣਿਆ ਤਣਿਆ ਭਰੇ ਥਣ ਜਿਹੜੇ ਪਸ਼ੂ ਨਜ਼ਰ ਆ ਜਾਣਗੇ।
ਬਾਕੀ ਠੰਡੀ ਸੀਲ ਕਰਮ ਵਾਲੀ ਦੇਖੋ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ ਬਈ, ਲੈ ਵੀ ਠੀਕ ਆ ਜੀ। ਚੋਣ ਚਵਾ ਦੀ ਚੰਗੀ ਆ ਤੇ 9 ਕਿਲੋ ਦੁੱਧ, ਹਾਈਟ ਮੀਡੀਅਮ ਦੇ ਵਿੱਚ, ਤੀਜਾ ਸੂਆ, ਮਗਰ ਵੱਛੀ ਆ। ਬਾਕੀ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀ 10 ਤੋਂ 15 ਦਿਨਾਂ ਦੇ ਦਰਮਿਆਨ ਸਮਾਂ ਹੋ ਗਿਆ ਇਹਨੂੰ ਅੱਜ ਸੂਈ ਨੂੰ। ਤੇ ਦੁੱਧ ਅੱਗੇ ਮੇਰਾ ਵੀਰ ਕੋਈ ਚਲੋ ਚੰਗੀ ਸੇਵਾ ਕਰ ਲੈਂਦਾ, ਕਿਲੋ ਖੰਡ ਤੁਸੀਂ ਵਧਾ ਸਕਦੇ ਜੇ ਵਪਾਰ ਲੈਣਾ।
ਬਾਕੀ ਸੰਧੂ ਸਾਹਿਬ ਹੁਣ ਰੁੱਤ ਕਾਲੀ ਚੰਗੀ ਆਉਣ ਡਈ ਆ, ਠੰਡ ਦਾ ਮੌਸਮ ਗਾਂ ਆਣਾ ਇਹੋ ਦਿਨ 15-20 ਆ, ਇਹੋ ਮਹੀਨਾ ਇੱਕ ਆ ਜਿਹੜਾ ਵੀ ਇਹ ਚੱਲਣ ਡਿਆ ਹੁਣ।
ਰੁੱਤ ਸਮਾਂ ਚੰਗਾ, ਬਸ ਜੀ ਬਸ। ਹਾਂ, ਆਹ ਦੇਖੋ ਜੀ,
ਬਾਕੀ ਠੰਡੀ ਕਰਮ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਗੱਲ ਹੀ ਕੋਈ ਨਹੀਂ, ਆਪਾਂ ਧਾਰਾਂ ਹਾਂਜੀ ਹਾਂਜੀ ਇਦਾਂ ਹੀ।
ਵੀ ਰੱਸਾ ਇਸੇ ਤਰ੍ਹਾਂ ਹੀ ਸੁੱਟ ਦੋ ਬਸ ਧੌਣ ਤੇ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਖਿਲਾਰ ਕੇ ਚੋਰੋ, ਠੀਕ ਆ ਵੀ।
ਕਿਸੇ ਵੇਲੇ ਡੰਗਰ ਇਦਾਂ ਵਾ ਵੀ ਮੰਨ ਲਓ ਵੀ ਭੈਣ ਭਰਾ ਤੁਰਿਆ ਆਉਂਦਾ ਤੁਰਿਆ ਆਉਂਦਾ, ਉਹਦੇ ਵਿੱਚ ਵੰਡ ਵਡਿਆ ਨਾ ਪਾ ਕਰ ਕੋਈ ਦੁੱਧ ਦਾ ਫਰਕ ਪੈ ਜਾਣਾ ਵਧੋ ਵਧੀ, ਵੀ ਇਦਾਂ ਕਿਸੇ ਲਾ ਲਿਆ ਕੇ ਚੜਾ ਲਿਆ ਇਦਾਂ ਹੀ ਭੈਣ ਭਰਾਵਾਂ ਨੇ।
ਹਾਂ ਬਿਲਕੁਲ, ਹਾਂ ਹਾਂ ਹਾਂ। ਲਓ ਵੀ ਇਹ ਕਰਮਾਂ ਵਾਲੀ, ਠੀਕ ਹੈ ਜੀ, ਹੈ ਠੰਡੀ ਸੀਲ ਆ। ਗਾਂ ਗਰਮੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਫੇਰ ਕਿਤੇ ਨਾ ਕਿਤੇ ਠੰਡੀ ਸੀਲ, ਵਾਧੇ ਵਾਲਾ ਪਸ਼ੂ ਆ, ਗਾਂ ਸਮਾਂ ਚੰਗਾ ਆ ਜਾਣਾ ਉਹਦੇ ਵਿੱਚ ਵੀ ਤੁਸੀਂ ਆ ਵਾਧੇ ਬੰਦੀ ਮਗਰ ਵੱਛੀ ਆ।
ਬਾਕੀ ਮਗਰ ਵਾਧੇ ਬੰਦੀ ਮਗਰ ਵੱਛੀ ਆ,
ਤੇ ਇਹਦਾ ਸਰਮੁੱਖ ਮੁੱਲ ਦੱਸ ਮੇਰਾ ਭਰਾ, ਦੇਣੀ ਕਿੰਨੇ ਦੀ ਆ?
ਲਾਉਣੀ ਆਪਾਂ ਵੀ ਹੱਕ ਦੀ ਲਾ ਕੇ ਲਿਆਂਦੀ ਆ, ਪੂਰੇ 32,000 ਦੀ ਵੈੜ ਦੇਣੀ ਆਪਾਂ ਅੱਜ।
ਆ 32,000 ਦੀ
ਹਾਂਜੀ, ਆਪਣੇ ਘਰੇ 2 ਡੰਗ 4 ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਆਪਾਂ ਹਰੇਕ ਵੀਡੀਓ ਦੇ ਵਿੱਚ ਲਾਂਗੇ, ਮੈਂ ਨਾ ਮਿਲਦਾ ਹੀ ਮਿਲਦਾ।
ਮਿਲਦਾ ਜਲ ਪਾਣੀ ਆਪਾਂ ਨੂੰ ਵਧੀਆ, ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ।
ਲਓ ਵੀ ਇਹ 32,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜਾਣੀ ਆ। 32,000 ਦੀ ਵੀਰਾਂ ਦਾ ਵੀ ਦੇ ਦਿਆਂਗੇ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ, ਠੀਕ ਆ ਜੀ।
ਬਾਕੀ ਕੋਈ ਨਹੀਂ, ਭੈਣ ਭਰਾ ਕੋਈ ਫੋਨ ਲਾਵੇ, ਇਹਦੇ ਵਿੱਚ ਜਿੰਨਾ ਛੋਟ ਛੱਪਾ ਮਾਨਤਾ ਕੀਤਾ ਫੇਰ ਕਰਾਂਗੇ ਆਪਾਂ।
ਹਾਂ ਠੀਕ ਆ ਜੀ।
ਹਾਂਜੀ,
ਲਓ ਵੀ 32,000 ਰੁਪਏ ਵਿੱਚੋਂ ਵੀ ਆਂਦਾ ਪਿਆ ਵੀਰ ਸਰਮੁੱਖ, ਮਾਨ ਤਾਨ ਹੋਰ ਕਰ ਦਿਆਂਗੇ, ਠੀਕ ਆ ਜੀ।
ਵੀ ਰੱਸਾ ਸ਼ਾਹੀ ਕੋਈ ਨਾ ਫੇਰ ਕਰਦਾ ਫੇਰ।
ਚੰਗੀ ਆ ਵੈੜ ਵੱਛੀ ਮਗਰ ਆ, ਵਾਧੇ ਵਾਲੀ ਆ, ਠੀਕ ਆ ਜੀ, ਕਰਮਾਂ ਵਾਲੀ ਮਗਰ ਵੱਛੀ ਆ। ਇੱਧਰ ਸਰਮੁੱਖ ਇੱਕ ਮੀਡੀਅਮ ਹਾਈਟ ਦੇ ਵਿੱਚ ਆਪਣੇ ਕੋਲ ਆ ਵੱਛੀ ਆ, ਕ੍ਰੋਸ ਬਰੀਡ
ਇਹ ਸਭ ਮੌਸਮ ਤੇ ਵੈਸੇ ਸਿਆਲ ਦਾ ਆਉਂਦਾ ਜਾਂਦਾ ਵਾ, ਪਰ ਆਪਾਂ ਲਿਆਂਦੀ ਫਰਿੱਜ ਹੀ ਐਰਕੀ।
ਆ। ਅੱਛਾ,
ਹਾਂਜੀ, ਥੋੜਾ ਸਿੰਗਾਂ ਲਵਾ ਕੇ ਭੈਣ ਭਰਾ ਆਖਣਾ ਵੀ ਸਿੰਘ ਆ।
ਵੀ ਸਿੰਗ ਬੇਸ਼ੱਕ ਹੈਗੇ ਆ ਪਰ ਕਰਮਾਂ ਵਾਲੀ ਆਂਦੀ ਕੁਛ ਨੀ ਗੀ, ਹਨਾ।
ਹਾਂਜੀ ਹਾਂਜੀ ਆਂਦੀ ਕੁਛ ਨੀ ਕਰਮਾ ਜੀ, ਇੱਧਰ ਵੇਖੋ, ਪਰ ਫਿਰ ਗੋਲੇ ਹੀ ਆ ਇਹਦੇ।
ਲਓ ਵੀ ਠੀਕ ਆ ਜੀ। ਸੋ ਆਉਣ ਤੋਂ ਪਹਿਲਾਂ ਵੀ ਸਰਮੁੱਖ ਸਿੰਘ ਇਸੇ ਤਰ੍ਹਾਂ ਤਸੱਲੀ ਕਰਾਉਣ ਡਿਆ ਸੀ ਵੀ ਪਹਿਲਾਂ ਵੀ ਤਸੱਲੀ ਆ ਵੀ ਜਿੱਦਾਂ ਮਰਜ਼ੀ ਭਰਾ ਤੁਹਾਨੂੰ ਕਰਾ ਦਿੰਨੇ ਆ।
ਵੇਖੋ ਜੀ, ਇਹ ਸਾਨੂੰ ਸਭ 15 ਦਾ ਇਹ ਕੱਚੀ ਜੀ।
15 ਕੁ ਦਿਨ ਕੱਢਦੀ ਆ।
ਹਾਂਜੀ, 15 ਲੈ 17 ਲੈ 18 ਚੋਂ, ਬਾਕੀ ਜਿੰਨੇ ਹੁਣ ਜਿਹੜੇ ਹਿਸਾਬ ਨਾਲ ਰੁੱਤ ਆਉਂਦੀ ਜਾਂਦੀ ਉਸ ਹਿਸਾਬ ਨਾਲ ਕਰਮਾਂ ਨੇ ਸਿਆਲ ਦੇ ਵਿੱਚ ਤੁਰੀ ਆਉਂਦੀ ਹੈ। ਹਾਂਜੀ ਹਾਂਜੀ, ਤੁਰੀ ਆਉਂਦੀ ਹੈ ਜੀ, ਹੋਰ ਹੋਣੀ ਆ।
ਬਿਲਕੁਲ ਬਿਲਕੁਲ, ਨਹੀਂ ਚੰਗੇ ਟਿਕਾਣੇ ਤੇ ਤੁਰੀ ਜਾਊਗੀ। 15 ਦਿਨਾਂ ਨੂੰ ਹੋਰ ਹੀ ਗੱਲ ਹੋ ਜਾਣੀ ਹੈ, ਚੇਂਜ ਹੋ ਗਿਆ ਕੰਮ ਮੌਸਮ ਬਿਲਕੁਲ।
ਬਾਕੀ ਇਹਨੇ ਕੰਨੀਆਂ ਨਹੀਂ ਇਹ ਲਾਸਟ ਬਰਾਬਰ ਕੀਤੀਆਂ।
ਤੇ ਸਿੱਗੀ ਹੈ ਮੰਨੀ ਆਪਾਂ ਆ।
ਹਾਂਜੀ, ਮੂੰਹ ਛਿੱਗੀ ਆ, ਅਜੇ ਜਵਾਨ ਨਹੀਂ ਹੋਈ ਪੂਰੀ।
ਲਓ ਵੀ ਹਜੇ ਜਵਾਨ ਨਹੀਂ ਹੋਏਗੀ, ਦੂਜਾ ਸੂਆ ਇਹਨੇ ਵੈੜ ਨੇ ਸੂਣਾ, 15 ਕੁ ਦਿਨ ਦੀ ਹਜੇ ਕੱਚੀ ਆ। ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਮੁੱਲ ਮੇਰਾ ਭਰਾ ਤੁਸੀਂ ਵੇਖਦੇ ਜਾਇਆ ਜੇ, ਮੁੱਲ ਵਾਲੇ ਪਾਸਿਓਂ ਖੀਰ ਹੀ ਹੋ ਗਈ ਆ, ਜਾਇਜ਼ ਰੇਟ ਆ। ਸਿੰਘ ਹੀ ਸਿੰਘ ਆ, ਚਲੋ ਕੋਈ ਭਰਾ ਕਿਸੇ ਨੇ ਨਹੀਂ ਟਾਈਮ ਤੇ ਦਗਾਏ ਤੇ ਸਿੰਗ ਜਿਹੜੇ ਹੋਣੇ ਲਾਜ਼ਮੀ ਸੀਗੇ। ਬਾਕੀ ਆਂਦੀ ਕੁਛ ਨਹੀਂ, ਜਿੱਦਾਂ ਮਰਜ਼ੀ ਕੋਈ ਬੱਚਾ ਫੜੀ ਫਿਰ ਇਹਨੂੰ ਕਰਮਾਂ ਵਾਲੀ ਨੂੰ, ਤੇ ਜਾਂ ਕੋਈ ਜਨਾਨੀ ਤੇ ਕੋਈ ਲੇਡੀਜ਼ ਖੋਲੀ ਫਿਰੇ, ਠੀਕ ਆ ਜੀ।
ਆ ਵੇਖੋ, ਇਹ ਥੋੜਾ ਵੀ ਸਿੰਘ ਆ ਕਰਮਾਂ ਤੋਂ ਉਹੀ ਆ।
ਆਹ ਦੇਖੋ,
ਕੋਈ ਨੀ, ਕੋਈ ਡਰਦੀ ਥੋੜਾ ਨਹੀਂ, ਕੋਈ ਕਰਮ ਵਾਲੀ ਠੰਡੀ ਆ।
ਹਾਂ, ਕੋਈ ਗੱਲ ਨੀ, ਐ ਨੂੰ ਸਰਮੁਖ ਇੱਕ ਵਾਰੀ ਤੋਰ ਦੇ। ਆਹ ਦੇਖੋ ਜੀ, ਠੀਕ ਆ ਜੀ। ਸੋ ਤੋਰਾ ਪੂਰੀ ਚਾਲ ਤੁਸੀਂ ਚੈੱਕ ਕਰ ਲਓ। ਸੋ 15 ਕੁ ਦਿਨ ਦਾ ਸਮਾਂ ਬਾਕੀ, ਉਸ ਹਿਸਾਬ ਕਿਤਾਬ ਨਾਲ ਬਣ ਜੂਗੀ ਥੱਲਿਓ।
ਹਾਂਜੀ ਹਾਂਜੀ, 15 ਦਾ, 2-4 ਦਿਨ ਵੱਧ ਰਹੇ, 2-4 ਦਿਨ ਘੱਟ, ਬਾਕੀ ਠੰਡੀ ਰੁੱਤ ਚ ਆਉਂਦੇ ਹੀ ਹੋਣੇ।
ਆਹ ਕਰੋ ਚੈੱਕ ਜੀ, ਠੀਕ ਆ। ਸੋ ਵੈੜ ਚੰਗੀ ਆ, ਮੁੱਲ ਵੀ ਬੜਾ ਚੰਗਾ। ਆਹ ਦੇਖੋ, ਬਾਕੀ ਲਾਹ ਲੋਏ ਪੈ ਗਈ ਹਨਾ।
ਆ ਜਾ ਲਾਏ ਬਣਾਏ ਪਈ ਆ ਜੀ,
ਹਾਂ ਹਾਂ, ਆ ਦੇਖੋ, ਹਾਂ ਠੀਕ ਹੈ। ਲੈ ਮੋੜ ਲਾ ਵੀਰੇ, ਮੋੜ ਲਾ ਸਰਮੁਖ। ਲੈ ਵੀ ਇਹ ਦੋਸਤੋ 15 ਕੁ ਦਿਨ ਦਾ ਸਮਾਂ ਬਾਕੀ ਹੈ, ਠੀਕ ਆ ਜੀ। ਦੂਜਾ ਸੂਆ ਤੇ ਕੰਨੀਆਂ ਹਜੇ ਬਰਾਬਰ ਨਹੀਂ ਕੀਤੀਆਂ, ਠੀਕ ਆ ਜੀ। ਕੋਈ ਛਿੱਕੀਆਂ ਦੇ ਵਿੱਚ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਕੰਨੀਆਂ ਬਰਾਬਰ ਨਹੀਂ ਗਈਆਂ, ਠੀਕ ਆ। ਆਹ ਦੇਖੋ, ਠੀਕ ਆ ਜੀ। ਸੋ ਇਧਰੋਂ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੱਤਾ।
ਥੋੜਾ ਡਰਦੀ ਸੀ।
ਲੈ ਵੀ ਸਰਮੁਖ, ਕਿੰਨੇ ਦਾ ਦੇਣਾ ਗਿਫਟ? 28
28,000 ਦੇ ਦੋ ਹੀ ਛੱਡਦੀਆਂ ਪਟਾ ਦੇਖਣਾ ਫਿਰ 33 ਹਿਸਾਬ ਨਾਲ ਉਹਦਾ ਦੇ ਦੋ ਚੋਂ ਵੱਧ ਜਿਹੜਾ ਕਿਰਾਇਆ ਹਿਸਾਬ ਨਾਲ ਛੱਡਤਾ ਜੀ ਹੁੰਦੇ 28,000 ਦੇ ਦਿਆਂਗੇ ਜੀ ਆਪਾਂ ਪੂਰੀ।
ਕਿਰਾਇਆ ਵੀ ਛੱਡਿਆ ਗਿਆ। ਲਓ ਵੀ ਨਾਲ ਟ੍ਰਾਂਜੈਕਸ਼ਨਾਂ ਛੱਡ ਦਿੱਤੀਆਂ ਵੀਰ ਨੇ।
ਹਾਂ
ਬਾਕੀ 28,000 ਦੀ ਵੈੜ ਮਿਲ ਜੂਗੀ, ਦੂਜਾ ਸੂਆ। ਤਿਆਰੀ ਤੁਸੀਂ ਵੇਖ ਸਕਦੇ ਹੋ ਵੀ 10-15 ਦਿਨਾਂ ਨੂੰ ਕਰਮ ਵਾਲੀ ਦੇ ਥੱਲੇ ਚੰਗਾ ਵਾਲ ਆਉਣਾ, ਠੀਕ ਹੈ ਜੀ।
ਹਾਂਜੀ ਹਾਂਜੀ
ਲੱਥੀ ਲੁੱਥੀ ਹੈ ਥੱਲੇ, ਲਾਏ ਬਣਾਏ ਪੈ ਚੁੱਕੀ ਆ। ਸਿਰਫ 12-15 ਦਿਨ ਸਾਂਭਣ ਦੀ ਲੋੜ ਆ। ਸਿਰਫ 28,000 ਦੀ ਵੈੜ ਮਿਲ ਜੂਗੀ।
ਹਾਂਜੀ ਹਾਂਜੀ।
ਕੋਈ ਭਰਾ ਲਿਜਾ ਕੇ ਸੇਵਾ ਕਰੇ 10-15 ਦਿਨ, ਕਿਸੇ ਨੇ ਸੇਲ ਵੀ ਕਰਨੀ ਆ।
ਬਾਕੀ ਵੈਸੇ ਉਹਦਾ ਭੈਣ ਭਰਾ ਕਹਿੰਦੇ ਆ ਪੂਰੀ ਸਾਂਭੀ ਆ, ਉਹੀ ਲੱਸੀ ਫਿੱਕੀ ਨਹੀਂ ਹੈਗੀ।
ਆ ਨਹੀਂ ਨਹੀਂ, ਕੋਈ ਲਸੇਰੇ ਪਣ ਚ ਨਹੀਂ ਹੈਗੀ ਕਿ ਚਲੋ ਆ
ਹਾਂਜੀ ਹਾਂਜੀ, ਵੀ ਉਹੀ ਲੱਸੀ ਫਿੱਕੀ ਨਹੀਂ ਹੈਗੀ। ਕੋਈ ਨਹੀਂ, ਹੋਰ ਸਾਂਭ ਹੋਏ ਤੇ ਫੇਰ ਕਰਮ ਵਾਲੀ ਤੇ ਹੋਰ ਬਾਕੀ ਰੁੱਤ ਚੰਗੀ ਆਉਂਦੀ ਕਰੀ ਜਿਹੜੀ ਆਉਂਦੀ ਵਧੀਆ ਆਉਂਦੀ ਰੁੱਤ।
ਦਾ ਰੁੱਤ ਚੰਗੀ ਆ, ਸਹੀ ਹੈ ਵੀਰੇ।
ਹਾਂਜੀ ਹਾਂਜੀ,
ਲੈ ਵੀ ਸਰਮੁਖ, ਇੱਧਰ ਇੱਕ ਆਪਣੇ ਕੋਲ ਵੱਡੇ ਢਾਂਚੇ ਦੇ ਵਿੱਚ ਆ ਵੈੜ ਆ ਗਈ ਆ।
ਇਹ ਸੰਧੂ ਸਾਹਿਬ ਹੈ ਕਿ ਤੋਹਫਾ ਹੀ ਲੈਂਦਾ ਵੈਸੇ ਤੇ।
ਲਓ ਵੀ ਤੋਹਫਾ, ਤੋਹਫ ਵੀ ਆ ਤੇ ਤੋਹਫਾ ਵੀ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਵੱਡੇ ਢਾਂਚੇ ਦੇ ਵਿੱਚ ਵੈੜ ਆ, ਜਿੱਦਾਂ ਇੱਕ ਨਾਰਮਲ ਤੋਂ ਵੱਡੀਆਂ ਫਾਰਮ ਵਾਲੀਆਂ ਵੈੜਾਂ ਦੇਖਦੇ ਆ। ਕੱਦ ਇਹਦਾ ਉਸੇ ਤਰ੍ਹਾਂ ਦਾ ਵੱਡਾ ਹਾਈਟ ਕੱਦ ਆ, ਐਚਐਫ ਦੇ ਵਿੱਚ ਕ੍ਰਾਸ ਮੰਨ ਸਕਦੇ ਹੋ। ਬਾਕੀ ਮਗਰਲੇ ਥਣ ਦੀ ਇਹ ਸਰਮੁਖ ਦੱਸਿਆ ਤਿਲ।
ਹਾਂਜੀ, ਇਹ ਸੰਧੂ ਸਾਹਿਬ ਪਹਿਲੇ ਸੂਏ ਤੋਂ ਦੱਸਿਆ ਘਰ ਆਇਆ ਵੀ ਨਹੀਂ ਵੀ ਚਵਾਈ ਉੱਤ ਵਿੱਚ ਚੱਲਿਆ ਹੀ ਨਹੀਂ, ਉਹ ਜਮਾਂਦਰੂ ਚੱਲਿਆ।
ਅੱਛਾ ਜੀ, ਤੇ ਪਹਿਲੇ ਸੂਬੇ ਤੋਂ ਹੀ ਮਤਲਬ ਉਹ ਹੋ ਗਿਆ ਸੀ।
ਹਾਂਜੀ ਹਾਂਜੀ ਹਾਂਜੀ, ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਹੈ ਨਾ ਉਹ ਤੇਲਿਆ ਜੀ, ਬਾਕੀ ਤਿੰਨੇ ਥਣ ਵਰਦੇ ਆ ਜੀ।
ਆ ਲਓ ਵੀ, ਤੇ ਕੋਈ ਦੁੱਧ ਦਾ ਤਿੰਨਾਂ ਥਣਾਂ ਦੇ ਵਿੱਚੋਂ ਕਿੰਨਾ ਕੁ ਭਰਾ ਕੀ?
ਉਹਨਾਂ ਦੱਸਿਆ ਜੀ ਆਪਾਂ ਨੂੰ ਪਹਿਲੇ ਸੂਏ ਦੱਸਿਆ ਵੀ ਅਸੀਂ 15-16 ਲੀਟਰ ਜਿਹੜਾ ਚੋਂਦੇ ਰਹੇ ਹਾਂ।
ਤੇ ਵੱਡੀ ਵੈੜ ਆ, ਚਲੋ ਤਿੰਨਾਂ ਥਣਾਂ ਦੇ ਵਿੱਚੋਂ 15 ਲੀਟਰ ਚਵਾਈ ਆਈ ਆ।
ਸੰਧੂ ਸਾਹਿਬ ਇਹਨੂੰ ਆਂਦਾ ਵੀ ਕੁਛ ਨੀ, ਜੇ ਹਿਸਾਬ ਲਈਏ, ਜੇ ਆਪਾਂ ਜੇ ਵੈੜ ਦਾ ਹਿਸਾਬ ਲਾਈਏ ਨਾ, ਵੈੜ ਸਾਡਾ 15-16 ਲੀਟਰ ਕੋਈ ਜ਼ਿਆਦਾ ਵੀ ਨਹੀਂ ਇਹਨੂੰ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ, ਬਾਕੀ ਹੁਣ ਜਿਹੜੀ ਉਹਦੇ ਹਿਸਾਬ ਨਾਲ ਜੇ ਵੀ ਇਹਨੇ 10 ਤੋਂ 15 ਦਿਨ ਤਕਰੀਬਨ ਉਹਨਾਂ ਦੱਸਿਆ ਵੀ ਸਾਨੂੰ ਵੀ 28 ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ ਆ।
28 ਤਰੀਕ ਨੂੰ ਵੀ 28 ਅਗਸਤ ਨੂੰ, ਤੇ ਹਜੇ ਵੀ 12-13 ਦਿਨ ਪਏ ਆ।
ਹਾਂਜੀ, 28 ਅਗਸਤ ਨੂੰ ਉਸ ਹਿਸਾਬ ਨਾਲ ਜੇ ਵੀ 12-13 ਦਿਨ ਪਏ ਆ, ਬਾਕੀ 2-4 ਦਿਨ ਉੱਤੇ ਲੈ ਜੇ 15 ਦਿਨ ਕਿਤੇ ਨਹੀਂ ਗਏ ਜੇ।
ਹਾਂ
ਹਾਂਜੀ,
ਲਓ ਵੀ ਦੋਵੇਂ ਵਹਿੜਾਂ ਕੱਚੀਆਂ ਨੇ, ਕੋਈ 12 ਤੋਂ 15 ਦਿਨ, ਵੈਸੇ 12 ਕੁ ਦਿਨ ਹੀ ਆਈਡੀਆ ਮੰਨੋ, ਵੈਸੇ 2-3 ਦਿਨ ਪਸ਼ੂ ਪੂਰੀ ਤਿਆਰੀ ਕੀਤੀ ਹੁੰਦੀ ਹੈ, ਕੋਈ ਕਾਰੀਗਰ ਕੋਈ ਭਰਾ ਅੱਗੇ ਵਪਾਰ ਲੈਣ ਦੇ ਵਿੱਚ ਵੀ ਲੈ ਕੇ ਜਾਂਦਾ ਤੇ ਉਹਦੇ ਵਾਸਤੇ ਵੀ ਪਲੱਸ ਪੁਆਇੰਟ ਆ ਵੀ ਚਲੋ ਕੋਈ ਉਦੋਂ ਵਿਕਰੀ ਦੇ ਵਿੱਚ ਆ ਜਾਊਗੀ। ਹੋਰ 8-7 ਦਿਨਾਂ ਨੂੰ ਇਹ ਵਿਕਰੀ ਦੇ ਵਿੱਚ ਹੀ ਆ, ਠੀਕ ਆ ਜੀ। ਲੱਥੀ ਲੁੱਥੀ ਇਹ ਵੀ ਆ, ਮਗਰਲੇ ਥਣ ਦੀ ਤਿਲ, ਇੱਕ ਬਹਿਣੀ ਵਾਲਾ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਥਣ।
ਬਾਕੀ ਠੰਡੀ ਗਰਮ ਵਾਲੀ ਉਹ ਇਦਾਂ ਹੀ।
ਲਓ ਵੀ ਠੀਕ ਆ ਜੀ, ਸੀਲ ਸਾਊ ਆ, ਮਗਰਲਾ ਥਣ ਸਾਰੇ ਭਰਾਵਾਂ ਨੂੰ ਪਤਾ ਹੀ ਆ, ਉਲਟ ਪਾਸੇ ਵਾਲਾ ਜਿਹੜਾ ਬਹਿਣੀ ਤੋਂ।
ਹਾਂ, ਬਾਕੀ ਇੱਧਰ ਵੇਖੋ ਕੱਦ ਕਾਠ ਪੂਰਾ ਵੱਡਾ ਜੇ, ਨਿੱਕੇ ਕੱਦ ਕਾਠ ਦੀ ਨਹੀਂ, ਵੇਖ ਲਓ।
ਆਹ ਵੇਖੋ ਜੀ, ਲਓ ਸਰਮੁੱਖ ਸਿੰਘ ਤੇਰੇ ਜੱਡੀ ਵੈੜ ਹੀ ਆ ਨਾ, ਆਹ ਵੇਖ ਲਾ।
ਮੈਂ ਨਾ ਕਰਮਾਂ ਵਾਲੀ ਪੂਰੀ ਤੇ ਇਹ ਸਿਰਫ ਇਹਨੂੰ ਇੱਕ ਬੱਜ ਲੱਗੀ, ਠੰਡੀ ਨਹੀਂ ਤੇ ਕਰਮਾਂ ਵਾਲੀ ਵਹਿੜੀ।
ਹਾਂ ਨਹੀਂ ਚੰਗੇ ਰੁਪਈਆਂ ਦੀ ਸੀਗੀ ਇਹ, ਜਦੋਂ ਕੋਈ ਕਮੀ ਪੇਸ਼ੀ ਆ ਜਾਂਦੀ ਹੈ ਫਿਰ ਤੈਨੂੰ ਪਤਾ ਡੰਗਰ ਵੱਢ ਕੇ ਤੇ ਜਾਂਦਾ ਹੀ ਰੁਪਈਏ।
ਹਾਂਜੀ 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 ਹਾਂਜੀ।
ਕਜਾ ਹੋ ਵੈੜ ਭਾਵੇਂ ਹੁਣ ਤਿਆਰੀਆਂ ਸ਼ਿਆਰੀਆਂ ਤੁਸੀਂ ਭਾਵੇਂ 65-70,000 ਰੁਪਈਆ ਮੁੱਲ ਕਰਨੇ ਤੇ।
ਮੈਂ ਨਾ ਕਰ ਲੈਂਦੇ ਚੱਲਦਾ ਹੀ ਜੀ।
ਹਾਂ ਬਿਲਕੁਲ ਬਿਲਕੁਲ। ਲਓ ਜੀ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ।
ਬਾਕੀ ਦੁੱਧ
ਚਲੋ ਉਹ ਵੀ ਉਸੇ ਕਾਰਨ ਕਰਕੇ ਆ ਵੀ ਜਿਹੜਾ ਮਗਰਲੇ ਥਣੋਂ ਇਹ ਤਿਲ ਆ, ਤਿੰਨਾਂ ਥਣਾਂ ਦੇ ਵਿੱਚ ਹੀ ਜਾਣੀ ਆ। ਤੇ ਮੇਰਾ ਭਰਾ ਜਿਹੜੇ ਵੀਰ ਨੇ ਘਰ ਦਾ ਡੰਗ ਸਾਰਨਾ ਤੇ ਬਾਹਰ ਤੁਸੀਂ ਲੱਭ ਰਹੇ ਸੀਗੇ ਜੀ ਚੰਗੀ ਵੱਡੀ 15-14 ਲੀਟਰ ਦੁੱਧ ਚਵਾ ਜੇ ਤੇ ਪਾ ਲਿਓ ਹੱਥ, ਠੀਕ ਆ। ਆਹ ਦੇਖੋ,
ਇਹ ਵੀ ਆਪਾਂ ਮਾੜੀ ਬੂੰਦ ਬੂੰਦ ਕੱਢ ਦਈਏ ਮਾੜੀ ਜੀ, ਫਿਰ ਵੀ ਭੈਣ ਭਰਾਵਾਂ ਹੁੰਦਾ ਵੀ।
ਆਹ ਵੇਖ ਲੈ ਵੀਰੇ,
ਆ ਵੇਖੇ ਬਹਿਣੀ ਵਾਲਾ ਅਗਲਾ।
ਆਹ ਦੇਖੋ ਜੀ, ਇਹ ਤਿੱਪੜ ਆਪਾਂ ਤੁਹਾਨੂੰ ਦਿਖਾ ਰਹੇ, ਮਗਰਲੇ ਥਣ ਵੇਖੋ ਜੀ, ਇਹ ਮਗਰਲਾ ਬਹਿਣੀ ਵਾਲਾ ਤੇ ਇਹ ਇੱਕ ਬਹਿਣੀ ਵਾਲਾ ਅਗਲਾ ਥਣ ਆ, ਠੀਕ ਆ।
ਲਓ ਜੀ, ਪੂਰਾ ਬੰਦ ਆ ਜੀ।
ਆਹ ਵੇਖ ਲਓ, ਠੀਕ ਆ ਜੀ।
ਹਾਂਜੀ,
ਸੋ ਤਿੰਨੇ ਥਣ ਵਰਤੇ ਆ, ਜਿੱਦਾਂ ਮਰਜ਼ੀ ਕੋਈ ਸੱਜਣ ਇਸੇ ਤਰ੍ਹਾਂ ਟਿੱਪ ਕੇ ਆਪਣੀ ਰੀਝ ਦੇ ਨਾਲ ਫੇਰ ਪੈਸੇ ਗਿਣਾ ਦੇ, ਠੀਕ ਆ। ਤੇ ਬੇਨਸ ਫੂਨ ਸੋ ਦੋ ਪਾਸੇ ਆ, ਮਿਲਕ ਨਾੜ, ਬਾਕੀ ਰੰਗ ਪ੍ਰਿੰਟ ਉਤੋਂ ਪਿੰਡਾ ਵੇਖ ਲਓ ਪੂਰਾ ਸ਼ੈਨਿਕ ਦੇ ਵਿੱਚ ਆ, ਚਮਕ ਦਮਕ ਦੇ ਵਿੱਚ ਆ, ਕੋਈ ਨਿਸ਼ਾਨ ਕੋਈ ਵਾਧੂ ਘਾਟੂ ਕੋਈ ਨਿਸ਼ਾਨ ਤੁਹਾਨੂੰ ਨਜ਼ਰ ਨਹੀਂ ਆਊਗਾ।
ਮੈਂ ਨਾ ਸੰਸਾ ਪੂਰਾ ਲਿਸ਼ਕਾ ਮਾਰਨ ਡਈ ਆ। ਬਾਕੀ ਇਹ ਨਹੀਂ ਆ ਵੀ ਬਹੁਤ ਹੀ ਪੁਰਾਣੀ, ਇੱਧਰ ਵੇਖੋ ਉਹਨਾਂ ਦੱਸਿਆ ਦੂਸਰੇ ਸੂਏ।
ਹਾਂ
ਬਾਕੀ ਭੈਣ ਭਰਾ ਵੀ ਸਮਝ ਲਾਉਣਾ, ਆਪਾਂ ਹਰੇਕ ਵੀਡੀਓ ਜਾਂਦੇ ਪਿਆ ਵੀ ਸਮਝ ਲਾ ਕੇ ਖਰੀਦੇ, ਇਹ ਨਾ ਕੋਈ ਆਖੇ ਵੀ 10ਵੀਂ 8ਵੀਂ, ਉਹ ਆਪਣੀ ਸਮਝ ਲਾਵੇ ਕਿੰਨਵੀਂ ਲਾਉਣੀ ਆ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਚਿਹਰੇ ਮੋਹਰੇ ਤੋਂ ਆ, ਸਟੇਟ ਪਤਾ, ਕੋਈ ਤੀਜਾ ਮੰਨ ਕੇ ਸੌਦਾ ਕਰ ਲੇ, ਕੋਈ ਦੂਜਾ ਸਮਝ ਲੇ, ਆਪਦੀ ਸਮਝ ਵੇਖ ਲਿਓ ਜੀ, ਠੀਕ ਆ।
ਹਾਂਜੀ
ਬਾਕੀ ਕੱਦ ਬਹੁਤ ਵੱਡਾ, ਉਹਦੇ ਵਿੱਚੋਂ ਮੇਰਾ ਭਰਾ ਕੋਈ ਇੱਥੇ ਨਿਰਾਸ਼ ਨਹੀਂ ਹੋਊਗਾ ਵੀ ਜਿਹੜੀ ਵੈੜ ਵੱਡੀ ਇਹਨੂੰ ਵੱਡੀ ਕਵਾਂਗੇ, ਜਿਹੜੀ ਦਰਮਿਆਨੀ ਮੀਡੀਅਮ ਹਾਈਟ ਦੀ ਉਹਨੂੰ ਮੀਡੀਅਮ ਦਰਮਿਆਨੀ ਕਹਿ ਦਿੱਤਾ ਆਪਾਂ। ਤੇ ਇਹ ਅੱਜ ਦੋਸਤੋ ਐਨੀਮਲ ਸੀਗੇ ਤੇ ਇਹਦਾ ਆਪਣਾ ਸਰਮੁੱਖ ਮੁੱਲ ਵੀਰੇ ਕੀ ਲੈਣ ਦੇਣਾ, ਕੀ ਰੱਖਿਆ?
ਸੰਧੂ ਸਾਹਿਬ, ਜੇ ਇਹਦੇ ਚੌਥਾ ਥਾਂ ਐ ਬਰਾਬਰ ਹੁੰਦਾ ਫਿਰ ਤਾਂ ਵੈੜ ਅੱਜ ਭਾਵੇਂ 80 90 ਜਿੰਨੇ ਮਰਜ਼ੀ ਵੇਚ ਲੈਂਦੇ, ਬਾਕੀ ਦੁੱਧ ਚੰਗੀ ਜੇ।
ਆ ਕਰਦੀ ਫਿਰਦੀ ਸੀਗੇ।
ਹਾਂਜੀ ਹਾਂਜੀ। ਚਲੋ ਅੱਜ ਹੁਣ ਉਹ ਥਾਂ ਦਾ ਬਾਜ ਲੱਗਣ ਕਾਰਨ ਅੱਜ 40,000 ਹੀ ਦੇ ਦਈਏ।
ਹਾਂ 40 ਦੀ।
ਬਾਕੀ ਕਰਮਾਂ ਵਾਲੇ ਕੋਲ ਇਹ ਜਿੰਨਾ ਕਿ ਦੁੱਧ ਦੇਣਾ 15-16 ਲੀਟਰ, ਇਹ 2 ਮਹੀਨਿਆਂ ਚ ਪੂਰੇ ਕਰ ਦੇਣੇ ਸਹੀ ਮੈਨੇ ਤੇ।
ਬਿਲਕੁਲ।
ਹਾਂਜੀ,
ਇੰਨੇ ਚ ਵੀ ਚਲੋ ਆਉਂਦਾ ਵੀ ਕੁਛ ਨਹੀਂਗਾ ਹਨਾ, ਜੇਕਰ ਆਪਾਂ 15 14 ਹਾਂ
ਆਉਂਦਾ ਕੁਛ ਨਹੀਂ, ਪਰ ਆਪਾਂ 40 ਦੀ ਨਹੀਂ ਦੇਣੀ ਇਹ। ਅੱਜ ਆਪਾਂ ਹਿਸਾਬ ਨਾਲ ਤੋਹਫਾ ਹੀ ਸਮਝੋ ਤੁਸੀਂ।
ਆਹਾ ਕਰੇਗਾ ਕੁਛ ਨਾ ਕੁਛ।
ਅੱਜ ਮੈਂ ਨਾ ਕਰਤਾ ਸਮਝੋ ਧਮਾਕਾ ਹੀ ਹੈ ਹਿਸਾਬ ਨਾਲ ਅੱਜ।
ਅੱਛਾ ਤਾਂ ਮੈਂ ਨਾ ਟਾਈਮ ਨਾ ਜ਼ਿਆਦਾ ਲਾ ਫਿਰ ਕੱਢ ਗਈ।
ਹਾਂਜੀ, ਨਾਲ ਆਈ ਯਾਰ ਪੂਰੇ 30,000 ਦੀ।
ਦੇਖੀ ਕਿਤੇ ਪੂਰੇ 30,000 ਦੀ ਦੇ ਦਈਏ ਕਿ ਬਾਕੀ ਤੁਸੀਂ ਦੇਣ ਦੇ ਮੈਨੂੰ ਕੀ ਹਰਜ ਆ, ਚਲੋ ਭੈਣ ਭਰਾਵਾਂ ਨਾਲ ਸੋਚਣਾ ਚਾਹੀਦਾ, ਉਹ ਰੋਟੀ ਜਲ ਪਾਣੀ ਤੁਹਾਨੂੰ ਮਿਲਦਾ ਪਿਆ ਤੇ ਹੋਰ ਕੀ ਚਾਹੀਦਾ।
ਹਾਂਜੀ, ਪੂਰੇ 30,000 ਦੀ ਦੇ ਦਈਏ। ਹਾਂਜੀ ਹਾਂਜੀ ਹਾਂਜੀ। ਫਿਰ ਐਂ ਕਰੀਏ, ਇੱਕ ਕੰਮ ਹੋਰ ਕਰ ਦਈਏ ਨਿੱਕਾ ਜਿਹਾ, ਇਹਨੂੰ ਟ੍ਰਾਂਜੈਕਸ਼ਨ ਛੱਡ ਦਈਏ, ਇੱਕ ਦੱਸਦਾ ਕੋਈ ਸਾਂਭ ਲੈ ਭੈਣ ਭਰਾ।
ਅੱਛਾ ਵੀ 28 ਦੀ, ਲਓ ਵੀ 28,000 ਦਾ ਹੀ ਜੋੜਾ ਕਰਤਾ, 28,000 ਦੀਆਂ ਜਾਣੀਆਂ ਮੇਰੇ ਭਰਾਵੋ।
28 ਦੀ ਜਾਣ ਕੇ ਜੋੜਾ 28-28,000 ਦਾ। ਹਾਂ, 56,000 ਦਾ ਜੋੜਾ ਬੰਦਾ ਕੋਈ ਨਹੀਂ, ਭੈਣ ਭਰਾ ਜੋੜਾ ਖਰੀਦੇ, ਜੋੜੇ ਚੋਂ ਮਾਨਤਾ ਕਰਦਾ ਕੋ ਦੱਸੋ ਕਹਿੰਦੇ ਜੇ।
56 ਦਾ ਆ ਚੱਕੋ।
ਹਾਂਜੀ,
ਲਓ ਵੀ 56,000 ਦਾ ਜੋੜਾ, ਦੋਵੇਂ 28,000 ਦਾ, ਸਿੰਗਲ ਨਾਲ 28,000 ਦਾ ਜੋੜਾ ਖਰੀਦ ਲਓਗੇ ਤੇ ਉਹਦੇ ਵਿੱਚੋਂ ਵੀ ਡਿਸਕਾਊਂਟ ਆ ਵੀ ਮਾਨਤਾਨ ਹੋਊਗਾ ਮੇਰੇ ਭਰਾਵਾਂ ਦਾ। ਬਾਕੀ ਵਹਿੜਾਂ ਤੁਹਾਡੇ ਸਾਹਮਣੇ ਆ, ਚਲੋ ਮੈਂ ਨਹੀਂ ਆਂਦਾ ਵੀ ਇੰਨੇ ਚ ਆਉਂਦਾ ਨਹੀਂ ਕੁਛ। ਬਾਕੀ ਜਿਹੜੇ ਵੀਰ ਨੇ ਘਰੇ ਚੋਣ ਵਾਸਤੇ ਲੈਣੀ ਹੈ, ਜਿਹੜੇ 28 30 25 28 30 ਹਜ਼ਾਰ ਬਜਟ ਆ ਜਿਹੜੇ ਭਰਾ ਦਾ, ਉਹਨੂੰ ਪਰਫੈਕਟ ਆ, ਉਹ ਹੱਥ ਪਾ ਸਕਦਾ।
ਵੇਖੋ ਸੰਧੂ ਸਾਹਿਬ, ਗੱਡੀਆਂ ਕੋਈ ਜਿਹੜਾ ਤਗੜਾ ਭੈਣ ਭਰਾ ਹਰੇਕ ਖਰੀਦ ਲੈਂਦਾ, ਜਿਹਨੇ ਸਾਈਕਲ ਖਰੀਦਣਾ ਉਹਨੂੰ ਥੋੜਾ ਮੁਸ਼ਕਲ ਆਉਂਦੀ, ਉਹਨੇ ਸਾਈਕਲ ਵੀ ਆਪਦੇ ਵੇਖਣਾ ਜੇਬ 'ਚ ਖਰਚ ਕਰਕੇ ਸਾਈਕਲ ਖਰੀਦਣ ਦੀ ਵੀ।
ਹਾਂ
ਆਪਾਂ ਚਲੋ ਭੈਣ ਭਰਾ ਸਾਰਿਆਂ ਨੂੰ ਸੋਚਦੇ ਆ, ਚਲੋ ਜੇ ਭੈਣ ਭਰਾ ਨੇ ਜਿੰਨੇ ਵੀ ਖਰੀਦਣੇ ਆ ਸਿਆਲ 'ਚ ਵਧੀਆ ਟਾਈਮ ਪਾਸ ਕਰਦੀਆਂ ਗਾਵਾਂ।
ਬਿਲਕੁਲ ਬਿਲਕੁਲ। ਪਾਸ ਕਰ ਦਿੰਦੇ।
ਹਾਂਜੀ।
ਲਓ ਵੀ ਠੀਕ ਹੈ ਜੀ। ਇਹ ਜਿਹੜੇ ਦੋਸਤੋ ਛੋਟੇ ਫਾਰਮਰ ਆ ਜਾਂ ਜ਼ਿਮੀਂਦਾਰ ਆ ਜਾਂ ਮੇਰਾ ਭਾਈਚਾਰਾ ਛੋਟਾ ਵੀਰ ਕੋਈ ਵੀ ਆ, ਉਹਨੂੰ ਹੁੰਦਾ ਵੀ ਕੋਈ 20-25,000 ਰੁਪਇਆ ਸੱਜੇ ਖੱਬਿਓਂ ਫੜ ਲਾਂਗੇ, ਇੰਨੀ ਕੁ ਗੁੰਜਾਇਸ਼ ਹੈਗੀ ਆ। ਉਹਨਾਂ ਭਰਾਵਾਂ ਲਈ ਬੜਾ ਪਰਫੈਕਟ ਸੌਦਾ, ਕਿਸੇ ਚੰਗੇ ਵੀਰ ਨੇ ਵੀ ਖਰੀਦਣੀ ਆ ਉਹ ਵੀ ਖਰੀਦਦਾਰੀ ਕਰ ਸਕਦਾ, ਪੈਸੇ ਥੋੜੇ ਜਿੰਨੇ ਲਾਉਣੇ ਆ। ਇਹ ਅੱਜ ਤਿੰਨੇ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਐਨੀਮਲ ਚੰਗੇ ਨੇ ਬਿਲਕੁਲ, ਪੜਤਾ ਜਾਇਜ਼ ਹੀ ਹੁੰਦਾ, ਇੱਕ ਨਹੀਂ। ਜਿੰਨੀ ਵਾਰ ਵੀ ਤੁਸੀਂ ਮਗਰਲੀਆਂ ਵੀਡੀਓ ਵੇਖੀਆਂ ਨੇ ਸਾਰਿਆਂ ਪਸ਼ੂਆਂ ਜਾਂ ਸਾਰੀਆਂ ਵੀਡੀਓ ਦੇ ਵਿੱਚ ਮਾਲ ਜਾਇਜ਼ ਹੀ ਰਿਹਾ। ਤੇ ਇੱਕ ਸਰਮੁੱਖ ਵੀਰੇ ਆਪਣੇ ਨੰਬਰ ਜਿਹੜੇ ਕਰਦੇ ਹੋ ਸਾਂਝੇ।
ਮੋਬਾਈਲ ਨੰਬਰ ਆਪਣਾ 9779224068, ਪਿੰਡ ਆਪਣਾ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪੈਂਦਾ ਜੀ। ਹਰੀਕੇ ਪੱਤਨ ਆਪਾਂ ਯਾਨੀ ਕਿ 15 ਕਿਲੋਮੀਟਰ ਪੈਂਦਾ ਜੀ, ਤਰਨਤਾਰਨ ਵੀ 15 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ, ਨੇੜੇ ਆਪਣੇ ਪਿੰਡ ਹੈਗਾ ਸਰਹਾਲੀ, ਸਰਾਲੀ ਮੰਡ, ਜੱਲੇਵਾਲ, ਬੁਰਜ ਨੱਥੂਕੇ, ਇਹ ਆਪਣੇ ਯਾਨੀ ਕਿ ਨੇੜੇ ਨੇੜੇ 2-2 ਕਿਲੋਮੀਟਰ ਤਿੰਨ ਤਿੰਨ ਤੇ ਹੈਗੇ ਜੀ।
ਹਾਂ ਹਾਂ ਠੀਕ ਹੈ ਠੀਕ ਹੈ।
ਹਾਂਜੀ।
ਲਓ ਵੀ ਇਹ ਪਿੰਡ ਤੋਂ ਉਸ ਤੋਂ ਲਾਗੇ ਲਾਗੇ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, ਨੰਬਰ 97792 ਤੇ 24468 ਚੱਲਣ ਦਾ ਫਲੈਕਸ ਦੇ ਵਿੱਚ, ਕਾਲ ਕਰਕੇ ਤੁਸੀਂ ਵਿਜ਼ਿਟ ਕਰੋ, ਤਸੱਲੀ ਕਰੋ ਮਾਲ ਦੀ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।